ਸਾਬਰ ਕੋਟੀ ਨੇ ਕਿਹਾ ਸੀ, ਉਹ ਮੌਸਮ ਵਾਂਗੂੰ ਬਦਲ ਗਏ, ਅਸੀਂ ਰੁੱਖਾਂ ਵਾਂਗੂੰ ਖੜ੍ਹੇ ਰਹੇ। ਦੋਸਤੋ, ਜਦੋਂ ਮੌਸਮ ਬਦਲਦਾ ਉਦੋਂ ਰੁੱਖ ਵੀ ਸਿੱਧੇ ਖੜ੍ਹੇ ਨਹੀਂ ਰਹਿ ਸਕਦੇ। ਲੁਧਿਆਣੇ ਜਾਂਦੇ ਸੀ ਕਿਸੇ ਕੰਮਕਾਰ ਤੇ ਬਰਨਾਲਾ ਟੱਪ ਕੇ 1-2 ਕਿਲੋਮੀਟਰ ਬਾਅਦ ਹੀ ਦੇਖਿਆ ਕਿ ਇੱਥੇ ਵਾਹਵਾ ਸੜਾਕਾ ਪੂਰੇ ਮੀਂਹ ਹੈ ਤੇ ਉਸ ਤੋਂ ਬਾਅਦ ਹਨੇਰੀ ਝੱਖੜ ਬਹੁਤ ਜ਼ਿਆਦਾ ਹੈ, ਜਿਸ ਨੇ ਦਰਖਤ ਉਲਟਾ ਤੇ, ਗੱਡੀਆਂ ਪਲਟਾ ਤੀਆਂ ਤੇ ਖੰਭੇ ਬਿਜਲੀ ਵਾਲੇ ਪੱਟ ਤੇ, ਤੇ ਸੜਕ ਤੇ 5-6 ਕਿਲੋਮੀਟਰ ਤੱਕ ਪੂਰਾ ਜਾਮ ਲੱਗਿਆ ਪਿਆ ਬਰਨਾਲਾ ਟੱਪ ਕੇ 3-4 ਕਿਲੋਮੀਟਰ ਬਰਨਾਲੇ ਤੋਂ ਅੱਗੇ। ਉਸ ਤੋਂ ਅੱਗੇ ਲੁਧਿਆਣੇ ਤੱਕ ਗਏ, ਬਿਲਕੁਲ ਮੌਸਮ ਖੁਸ਼ਕ ਹੈ, ਇੱਕ ਕਣੀ ਵੀ ਨਹੀਂ, ਨਾ ਹਵਾ, ਨਾ ਹਨੇਰੀ, ਨਾ ਮੀਂਹ। ਸੋ ਇਸ ਲਈ ਮੌਸਮ ਕਦੋਂ ਵੀ ਬਦਲ ਸਕਦਾ ਹੈ, ਇਹਦੇ ਬਾਰੇ ਕੋਈ ਕੁਛ ਨਹੀਂ ਕਹਿ ਸਕਦਾ। ਤੇ ਇੱਥੇ ਤਾਂ ਸਾਬਰ ਕੋਟੀ ਦਾ ਗੀਤ ਵੀ ਫਿਰ ਫਿੱਕਾ ਲੱਗਦਾ, ਜਿਵੇਂ ਉਹ ਕਹਿੰਦਾ ਸੀ ਕਿ ਉਹ ਮੌਸਮ ਵਾਂਗੂ ਬਦਲ ਗਏ ਤੇ ਅਸੀਂ ਰੁੱਖਾਂ ਵਾਂਗੂ ਖੜ੍ਹੇ ਰਹੇ। ਜਦੋਂ ਮੌਸਮ ਬਦਲਦਾ ਨਾ, ਰੁੱਖ ਵੀ ਦੋਸਤੋ ਫਿਰ ਖੜ੍ਹੇ ਨਹੀਂ ਰਹਿ ਸਕਦੇ।
ਦੇਖ, ਮੈਂ ਤੇਰਾ ਦੋਸਤ ਹਾਂ, ਤੇਰਾ ਦੁਸ਼ਮਣ ਨਹੀਂ। ਤੇਰੇ ਭਲੇ ਦੀ ਗੱਲ ਕਰਦਾ। ਮੇਰੀ ਗੱਲ ਮੰਨ, ਭੁੱਲ ਜਾ ਉਸ ਨੂੰ।
ਚੱਲ ਛੱਡ ਯਾਰ, ਕੋਈ ਹੋਰ ਗੱਲ।
ਤੂੰ ਕੁਝ ਤਾਂ ਸੋਚ, ਤੈਨੂੰ ਐ ਮੁਰਝਾਇਆ ਦੇਖ ਕੇ ਤੇਰੀ ਮਾਂ ਤੇ ਕੀ ਬੀਤਦੀ ਹੋਊਗੀ। ਨਾ ਫਿਰ ਕਿੰਨਾ ਚਿਰ ਤੂੰ ਉਸਦੀ ਯਾਦ ਵਿੱਚ ਆਪਣੀ ਜ਼ਿੰਦਗੀ ਖਰਾਬ ਕਰੇਂਗਾ? ਇਹ ਜ਼ਿੰਦਗੀ ਬੜੀ ਲੰਬੀ ਹੈ ਮੇਰੇ ਯਾਰ।